ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਨਿਜਾਮਦੀਨ ਵਾਲਾ, ਨਿਜ਼ਾਮੀ ਵਾਲਾ ਪਿੰਡ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਵੀਰ ਸੂਬੇ ਦੇ ਘਰ ਆਏ ਆ ਦੋਸਤੋ। ਵੀਰ ਸੂਬੇ ਦੇ ਘਰੋਂ ਇੱਕ ਪਹਿਲਾਂ ਵੀਡੀਓ ਪਾਈ ਸੀਗੀ ਆਪਾਂ ਪਸ਼ੂ, ਤੁਹਾਨੂੰ ਉਸ ਦਿਨ ਵੀ ਆਪਾਂ ਕੋਈ ਤਿੰਨ ਤੋਂ ਚਾਰ ਨਗ ਦਿਖਾਏ ਸੀਗੇ। ਅੱਜ ਵੀ ਇਸ ਕਵਰੇਜ ਵਿੱਚ ਟੋਟਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ। ਤਿੰਨੇ ਵੱਡੀਆਂ ਮੱਝਾਂ ਨੇ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ, ਤੇ ਇੱਕ ਬੂਰੀ ਤੋਕੜ ਗੱਭਣ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ। ਦੁੱਧ ਵੀ ਮੌਜੂਦ ਆ, ਬਾਕੀ ਤੋਕੜ ਨਾਲ ਗੱਭਣ ਵੀ ਹੈਗੀ ਆ। ਕਿੰਨੇ ਸਮੇਂ ਦੀ ਗੱਭਣ ਆ, ਪੂਰੀ ਡਿਟੇਲ ਆਪਾਂ ਵੀਰ ਸੂਬੇ ਤੋਂ ਲੈ ਲਾਂਗੇ। ਮਖੂ ਤੋਂ ਦੋਸਤੋ ਆਪਾਂ ਜਦੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਤੇ ਮਖੂ ਤੋਂ ਕੋਈ ਤਿੰਨ ਕਿਲੋਮੀਟਰ ਬੰਗਾਲੀ ਵਾਲਾ ਪੁਲ, ਬੰਗਾਲੀ ਵਾਲੇ ਪੁਲ ਤੋਂ ਲਹਿੰਦੇ ਨੂੰ ਇੱਕ ਸੜਕ ਨਿਕਲਦੀ ਆ ਤੇ ਪਹਿਲਾ ਪਿੰਡ ਨਿਜ਼ਾਮ ਨਿਜ਼ਾਮੀ ਵਾਲਾ ਆਉਂਦਾ, ਨਿਜਾਮਦੀਨ ਵਾਲਾ ਪਿੰਡ ਆ। ਤੇ ਇਹ ਸੜਕ ਅੱਗੇ ਮੱਲਾਂ ਵਾਲੇ ਨੂੰ ਚਲੀ ਜਾਂਦੀ ਆ, ਠੀਕ ਹੈ ਜੀ, ਵੱਟੂ ਭੱਟੀ ਪਿੰਡ ਅੱਗੇ ਤੇ ਫਤਿਹਗੜ੍ਹ ਸਭਰਾ ਨੂੰ ਹੋ ਕੇ ਜਿਹੜੀ ਦੋਸਤੋ ਇਹ ਮੱਲਾਂ ਵਾਲੇ ਖਾਸ ਚਲੀ ਜਾਂਦੀ ਆ। ਤੇ ਬੰਗਾਲੀ ਵਾਲਾ ਪੁਲ ਤਕਰੀਬਨ ਕੋਈ ਅੱਧੇ ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਨਿਰਖ ਪਰਖ ਦੋਸਤੋ ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾਉਣੇ ਆ, ਘਰ ਆਣ ਕੇ ਤੁਸੀਂ ਕਰਨੀ ਆ। ਜਿਹੜੇ ਪਸ਼ੂ ਤਾਜ਼ੇ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਟਾਈਮ ਚੋ ਕੇ। ਤੋਕੜ ਗੱਭਣ ਵੀ ਆਪਣੀ ਜਿਹੜੀ ਥਣਾਂ ਦੀ ਚੈੱਕ ਪਾਸ ਕਰਨੀ ਆ ਕਿਸੇ ਵੀਰ ਨੇ, ਬਾਕੀ ਡਾਕਟਰ ਸਾਹਿਬ ਤੋਂ ਚੈੱਕ ਹੋਈ ਆ, ਅੱਗੋਂ ਕਿਸੇ ਵੀਰ ਨੇ ਆਪਣੀ ਕਰਾਉਣੀ ਆ, ਉਹ ਤੁਸੀਂ ਆਪਣਾ ਸਾਈ ਬਿਆਨਾ ਕਰਕੇ ਪੂਰਾ ਕ੍ਰਾਈਟੇਰੀਆ ਜਿਹੜਾ ਹੈਗਾ ਦੋਸਤੋ ਉਹ ਸੋਲਵ ਕਰ ਸਕਦੇ ਜੇ, ਠੀਕ ਆ। ਤਰੀਕ ਦੋਸਤੋ ਅੱਜ ਤਿੰਨ ਅਪ੍ਰੈਲ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਨੌ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਓਨਰ ਵੀਰ ਸੂਬੇ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸੂਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ।
ਠੀਕ ਠਾਕ ਵੀਰ ਜੀ?
ਠੀਕ ਠਾਕ, ਵਧੀਆ ਜੀ।
ਅੱਛਾ ਵੀਰ ਸੂਬੇ, ਉਸ ਦਿਨ ਆਪਾਂ ਇੱਕ ਵੀਡੀਓ ਪਾਈ ਸੀ ਤੇ ਮੈਨੂੰ ਲੱਗਦਾ ਪਸ਼ੂ ਆਪਾਂ ਤਿੰਨ ਤੋਂ ਚਾਰ ਨਗ ਦਿਖਾਏ ਸੀਗੇ, ਹੋ ਗਏ ਸੀ ਸੇਲ ਜੀ?
ਹਾਂਜੀ ਹਾਂਜੀ, ਉਹ ਸੇਲ ਹੋ ਗਏ ਵੀਰ।
ਠੀਕ ਹੈ ਜੀ। ਤੋਕੜ ਗੱਭਣ ਪਸ਼ੂ ਉਦੋਂ ਵੀ ਜ਼ਿਆਦਾ ਸੀ ਆਪਣੇ ਕੋਲ।
ਹਾਂਜੀ, ਉਧਰ ਵੀ ਤੋਕੜ ਗੱਭਣੇ ਗਏ ਸੀ ਜੀ।
ਠੀਕ, ਇੱਕ ਅੱਜ ਬੋਰੀ ਹੈ ਆਪਣੇ, ਬਹੁਤ ਖੂਬਸੂਰਤ ਚੰਗੀ ਮੱਝ ਆਈ ਆ, ਇਹ ਵੀ ਤੋਕੜ ਗੱਭਣੀ ਹੈ ਜੀ।
ਹਾਂਜੀ, ਤੋਕੜ ਗੱਭਣ ਜੀ ਇਹ ਬੂਰੀ ਵੀ।
ਅੱਛਾ ਜੀ, ਚੈੱਕ ਪਾਸ ਆ।
ਚੈੱਕ ਪਾਸ, ਢਾਈਆਂ ਮਹੀਨੇ ਚੈੱਕ ਪਾਸ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, ਢਾਈਆਂ ਮਹੀਨੇ ਦੀ ਚੈੱਕ ਪਾਸ ਆ ਤੇ ਦੁੱਧ ਵੀ ਹੈਗਾ ਹੁਣ ਇਹਦੇ ਥੱਲੇ ਜੀ।
ਪੰਜ ਕਿਲੋ ਦੁੱਧ ਇਹਦੇ ਥੱਲੇ ਜੀ, ਤੇ ਇਸ ਤਰ੍ਹਾਂ ਥਾਪੀ ਤੇ ਮਿਲਦੀ ਜੀ ਦੋ ਟਾਈਮ, ਇਸ ਤਰ੍ਹਾਂ ਹੀ ਮਿਲ ਪੈਂਦੀ, ਕੋਈ ਟੀਕਾ ਨਹੀਂ ਲਾਉਣਾ, ਕੁਛ ਨਹੀਂ,
ਅੱਛਾ ਜੀ, ਅੱਛਾ, ਠੀਕ ਹੈ ਜੀ। ਆਪਣੇ ਕੋਲ ਇੱਥੇ ਆਣ ਕੇ ਕਿਸੇ ਤਰ੍ਹਾਂ ਦਾ ਨਹੀਂ ਕੀਤਾ ਉੱਪਰ।
ਕੁਛ ਨਹੀਂ, ਇਸ ਤਰ੍ਹਾਂ ਹੀ ਮਿਲਦੀ ਜੀ ਖੁਸ਼ ਹੋ ਕੇ।
ਠੀਕ ਹੈ ਜੀ, ਠੀਕ ਹੈ। ਲਓ ਵੀ, ਅੱਛਾ ਵੀਰੇ, ਸ਼ੁਰੂਆਤ ਜਿਹੜੀ ਆਪਾਂ ਪਹਿਲਾਂ ਇਧਰੋਂ ਕਰ ਲਈਏ, ਜਿਹੜੀਆਂ ਤਾਜ਼ੀਆਂ ਸੂਈਆਂ ਮੱਝਾਂ।
ਹਾਂਜੀ,
ਲਓ ਜੀ, ਅਬ ਦੋਸਤੋ ਸ਼ੁਰੂਆਤ ਜਿਹੜੀਆਂ ਆਪਾਂ ਇਧਰੋਂ ਕਰ ਲੈਂਦੇ ਹਾਂ, ਜਿਹੜੀਆਂ ਮੱਝਾਂ ਤਾਜ਼ੀਆਂ ਸੂਈਆਂ ਨੇ, ਇਹਨਾਂ ਮੱਝਾਂ ਤੋਂ ਇੱਕ ਵਾਰੀ ਆਪਾਂ ਸਟਾਰਟਿੰਗ ਕਰਦੇ ਹਾਂ। ਤੇ ਵੀਰ ਜਿਹੜੀ ਪਹਿਲੇ ਨੰਬਰ ਤੇ ਇਹ ਮੱਝ ਆਪਣੇ ਕੋਲ ਖੜੀ ਆ, ਸੂਆ ਕਿੰਨਵਾਂ ਸੂਈ ਆ?
ਇਹਦੇ ਜੀ ਘਰ ਵਾਲੇ ਤੀਜੇ ਸੂਏ ਆਂਦੇ ਸੀ, ਭਾਵੇਂ ਆਦੀ ਸਮਝ ਨਾ ਵੇਖਣ, ਭਾਵੇਂ ਨੂੰ ਚੌਥੇ ਮੰਨ ਲੈਣ, ਭਾਵੇਂ ਤੀਜੇ ਨਾਲ, ਆਪਾਂ ਨੂੰ ਨਾ ਤੀਜੇ ਸੂਏ ਆਖਿਆ।
ਅੱਛਾ ਜੀ, ਲਓ, ਤੇ ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ?
ਸੂਈ ਨੂੰ ਪੰਦਰਾਂ ਅਠਾਰਾਂ ਦਿਨ ਹੋ ਗਏ ਆ ਜੀ।
ਬੱਚਾ ਮਗਰ ਕੀ ਮਗਰ ਕਟਾ।
ਇਹਦੇ ਕੱਟਾ ਇਹਦੇ ਮਗਰ। ਹਾਂਜੀ।
ਲਓ ਦੋਸਤੋ, ਪੰਦਰਾਂ ਅਠਾਰਾਂ ਦਿਨਾਂ ਦੀ ਸੂਈ ਆ, ਮਗਰ ਕਟਾ, ਮੇਲ ਕਾਫ ਆ। ਤੇ ਸੂਆ ਚਾਹੇ ਕੋਈ ਤੀਜਾ ਚਾਹੇ ਚੌਥਾ, ਬਾਕੀ ਅੱਗੇ ਹਰ ਇੱਕ ਵੀਰ ਨੇ ਆਪੋ ਆਪਣੀ ਸਮਝ ਤੁਸੀਂ ਵੇਖਣੀ ਆ। ਇੱਥੇ ਆਣ ਕੇ ਚਿਹਰਾ ਮੋਹਰਾ ਮਹਾਂਦਰਾ ਪੂਰਾ ਆਪਦਾ ਫੇਸ ਫੂਸ ਕੁਆਲਿਟੀ ਬਾਡੀ ਸਟਰਕਚਰ ਇਸ ਥਾਂ ਤੇ ਆ ਕੇ, ਇਸ ਲੋਕੇਸ਼ਨ ਤੇ ਆ ਕੇ ਤੁਸੀਂ ਘਰ ਵੇਖ ਸਕਦੇ ਜੇ, ਠੀਕ ਆ। ਅੱਛਾ ਵੀਰ, ਹੁਣ ਪੰਦਰਾਂ ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਇਹਦੇ ਥੱਲੇ ਬਾਰਾਂ ਕਿਲੋ ਦੁੱਧ ਜੀ ਇਸ ਟਾਈਮ।
ਠੀਕ ਹੈ, ਜਿਹੜਾ ਬਿਲਕੁਲ ਨੈਟ ਆਪਾਂ ਚਵਾ ਦਾਂਗੇ,
ਨੈਟ ਤਿਆਰ ਜੀ, ਠੰਡਾ ਕਰਕੇ ਬਾਰਾਂ ਕਿਲੋ ਦੁੱਧ। ਗਾੜੀ ਕਿਹੜਾ ਦੋ ਕਿਲੋ ਤੋਂ ਬਾਹਰ ਆ, ਸਵਾ ਦੋ ਕਿਲੋ ਅਗਲੇ ਥਣਾਂ 'ਚ ਹੈਗਾ ਦੁੱਧ ਦਿੰਦੇ।
ਮਤਲਬ ਕਿ ਗਾੜ ਚੰਗੀ ਅਗਲੀ ਹੈ ਨਾ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਸਵਾ ਦੋ ਕਿਲੋ, ਦੋ ਕਿਲੋ ਸਵਾ ਦੋ ਕਿਲੋ ਜਿਹੜੀ ਗਾੜ ਅਗਲੇ ਥਣਾਂ ਦੇ ਵਿੱਚ ਚਵਾ ਜਿਹੜਾ ਇਸ ਮੱਝ ਦੇ ਥਣਾਂ ਦੇ ਵਿੱਚ ਹੈਗਾ। ਤਾਂ ਟੋਟਲ ਜਿਹੜਾ ਬਾਰਾਂ ਕਿਲੋ ਦੁੱਧ ਦੋਨਾਂ ਡੰਗਾਂ ਦਾ, ਦੋਵੇਂ ਟਾਈਮਾਂ ਦਾ ਜਿਹੜਾ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਬਾਕੀ ਫੇਸ ਕੁਆਲਿਟੀ ਚੰਗੀ ਆ, ਕੱਦ ਬਹੁਤ ਵੱਡਾ, ਠੀਕ ਹੈ ਜੀ, ਕੱਦ ਵੱਡਾ, ਮੀਡੀਅਮ ਤੋਂ ਉੱਚੀ ਹਾਈਟ ਆ, ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਅੱਛਾ ਵੀਰ, ਬਾਕੀ ਇਹ ਵੀ ਦੱਸ ਦਈਏ ਵੀ ਚੋਣ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਬਿਲਕੁਲ।
ਐ ਜੀ ਪਿਓਰ ਐਨ ਇੱਕ ਇੱਕ ਦੂਜੇ ਨਾਲ ਮਿਲਦੇ ਥਣ ਵਧੀਆ, ਚਵਾਈ ਬਹੁਤ ਵਧੀਆ।
ਠੀਕ ਹੈ,
ਵਖਾਲਾ ਦੇ ਨਾਲ ਚੌਦਾਂ ਕਿਲੋ ਵਾਲਾ ਹੈਗਾ ਜੀ, ਦੁੱਧ ਬਾਰਾਂ ਕਿਲੋ ਹੈ ਜੀ।
ਠੀਕ ਆ ਜੀ। ਅਬਰਾ ਅਬਰੂ ਐਨ ਪੋਲਾ ਬਿਲਕੁਲ।
ਪੋਲਾ ਜੀ, ਬਹੁਤ ਵਧੀਆ ਚੋਣ।
ਠੀਕ ਹੈ ਜੀ। ਲਓ ਵੀਰ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਈਏ। ਸੋ ਦੋਸਤੋ, ਇੱਕ ਵਾਰੀ ਪਿੱਛੋਂ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ। ਬਾਡੀ ਬਣਤਰ ਦੀ ਵੀ ਚੰਗੀ ਆ ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਹੈ ਵੀ ਬਿਲਕੁਲ ਪਤਲੇ ਪਿੰਡੇ ਦੀ, ਠੀਕ ਆ ਜੀ। ਆਹ ਕਰੋ ਚੈੱਕ, ਹਵਾਨਾ ਲੇਵਾ ਵੇਖ ਕੇ ਚੈੱਕ ਕਰੋ। ਕੋਈ ਸਮਾਂ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ, ਕੋਈ ਸਾਢੇ ਕੁ ਨੌ ਵਜੇ ਦਾ ਸਮਾਂ ਹੈਗਾ, ਠੀਕ ਆ। ਤੇ ਬਾਰਾਂ ਕਿਲੋ ਦੁੱਧ ਬਖਾਲਾ ਬਕੂਲੇ ਤੋਂ ਸਾਰੇ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਬਾਰਾਂ ਕਿਲੋ ਚਵਾ ਜਿਹੜਾ ਇਸ ਮਹਿ ਦੇ ਥੱਲੇ ਹੁਣ ਹਾਜ਼ਰ ਆ। ਸੋ ਕੋਈ ਭਰਾ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ। ਆਹ ਦੇਖੋ ਜੀ, ਠੀਕ ਹੈ ਜੀ। ਮਗਰ ਇਹਦੇ ਕੱਟਾ ਮੇਲ ਕਾਫ ਆ ਤੇ ਬੱਚਾ ਵੀ ਜਿਹੜਾ ਦੋਸਤੋ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਸੋ ਹਾਈਟ ਕੱਦ ਦੀ ਚੰਗੀ ਆ, ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਨੂੰ ਗਿਣਤੀ ਕਰ ਸਕਦੇ ਆ। ਹਵਾਨਾ ਲੇਵਾ ਇੱਕ ਵਾਰੀ ਤੁਹਾਨੂੰ ਮੈਂ ਥੋੜਾ ਜਿਹਾ ਉਲਟ ਬਹਿਣੀ ਵਾਲੀ ਸਾਈਡ ਤੋਂ ਸੱਜੇ ਖੱਬੇ ਹਰ ਪਾਸਿਓਂ ਦਿਖਾ ਦਈਏ। ਆਹ ਲਓ ਜੀ, ਉਹ ਅਗਲੇ ਥਣਾਂ ਦੇ ਵਿੱਚ ਵੀਰ ਧਾਰਾਂ ਦੱਸ ਰਿਹਾ ਵੀ ਕੋਈ ਸਵਾ ਕੁ ਦੋ ਕਿਲੋ ਅਗਲੇ ਥਣਾਂ ਦੇ ਵਿੱਚ ਜਿਹੜਾ ਚੋਣ ਨਿਕਲਦਾ, ਠੀਕ ਆ। ਤੇ ਬਾਕੀ ਥਣ ਤੁਹਾਨੂੰ ਤੁਸੀਂ ਵੇਖ ਲਏ ਆ, ਬੇਣ ਬੂਣ ਦੋਵਾਂ ਪਾਸੇ ਕਾਫੀ ਮੋਟੀ ਆ ਮਿਲਕ। ਤੇ ਵੀਰ ਇਹਦੀ ਡਿਮਾਂਡ ਕੀ ਕਰਦੇ ਆਪਾਂ?
ਡਿਮਾਂਡ ਵੀ ਰਹਿੰਦੇ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਲੈਣ ਦੇ ਨਾਲ ਰਹੂਗਾ ਕਿ ਥੋੜਾ ਬਹੁਤ ਉੱਤੇ ਹੇਠਾਂ ਹੋ ਜਾਊਗਾ ਘਰੇ ਆਏ ਦਾ ਮਾਨਤਾਨ?
ਹਾਂਜੀ। ਚਲੋ ਜੀ, ਆਏ ਦਾ ਮਾਣ ਜ਼ਰੂਰ ਕਰਾਂਗੇ, ਪਰ ਦੁੱਧ ਬਹੁਤ ਚੰਗਾ ਮੈਂ ਥੱਲੇ, ਮੈਂ ਵੀ ਲੀਲੀ 'ਚ ਪੈਂਦੀ ਆ ਜੀ।
ਹਾਂਜੀ ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਪੱਖ ਨੀਲੀ ਦਾ ਹੈਗਾ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਨੀਲੀ ਦਾ ਪੱਖ, ਅੱਖ ਬਿੱਲੀ ਮਣਕੀ ਹੈਗੀ ਆ, ਬਿੱਲੀਆਂ ਅੱਖਾਂ ਨੇ, ਜਵਾਬ ਅੱਖਾਂ ਦੇ ਵਿੱਚ ਤੁਸੀਂ ਵੇਖੋਗੇ ਬਿੱਲੀਆਂ ਅੱਖਾਂ, ਮੱਥੇ ਬੱਲ, ਮਗਰਲੇ ਖੁਰ ਧੋਤੇ ਆ, ਹਵਾਨੇ ਲੇਵੇ ਤੇ ਡੱਬ, ਠੀਕ ਆ ਜੀ। ਨਿਸ਼ਾਨੀਆਂ ਪੂਰੀਆਂ ਵੈਸੇ ਹੈਗੀਆਂ ਨੀਲੀ ਵਾਲੀਆਂ ਇਸ ਮੱਝ ਦੇ ਵਿੱਚ। ਤੇ ਜ਼ਬਾਨ ਜਿਹੜੀ ਆ ਜੀਭ ਉਹ ਵੀ ਗੁਲਾਬੀ ਆ।
ਪੂਛ ਉੱਪਰ ਤੱਕ ਵਾਈਟ ਆ, ਬਾਕੀ ਸੋਹਣੀ ਮੈਂ ਆ ਪਚਾਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਅੱਛਾ ਵੀਰ, ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਆ ਗਈ ਮੱਝ ਮੱਝ ਝੋਟੀ।
ਹਾਂਜੀ,
ਝੋਟੀ ਇਹ ਕਿੰਨਵਾਂ ਸੂਆ ਸੂਈ ਹੋਊਗੀ?
ਇਹ ਜੀ ਦੂਜੇ ਸੂਏ ਆਂਦੇ ਸੂਈ ਆ, ਦੂਜੇ ਸੂਏ ਆ ਝੋਟੀ ਹੈਗੀ ਇਹ ਤਾਂ।
ਚਿਹਰੇ ਮੋਹਰੇ ਤੋਂ ਦੂਜਾ ਸੂਆ ਹੀ ਲੱਗਦਾ ਵੈਸੇ।
ਹਾਂਜੀ, ਇਹ ਦੂਜੇ ਆ ਜੀ ਇਹਦਾ।
ਤੇ ਇਹਦਾ ਸਮਾਂ ਕਿੰਨਾ ਹੋ ਗਿਆ ਅੱਜ ਸੂਈ ਨੂੰ?
ਇਹਦੇ ਸਮਾਂ ਜੀ ਅਜੇ ਅੱਠ ਦਸ ਦਿਨ ਇਹਦੇ ਸੂਏ ਦੇ ਆ ਹੋਏ ਆ।
ਅੱਛਾ ਜੀ, ਠੀਕ ਹੈ ਜੀ,
ਇਹਦੇ ਥੱਲੇ ਜੀ ਦੁੱਧ ਨੌ ਕਿਲੋ ਆ।
ਓਕੇ।
ਇਹਦਾ ਮਗਰਲੇ ਥਣ ਚ ਮਗਰਲਾ ਕਿਹੜਾ ਅੱਧਾ ਜੀ ਇੱਕ।
ਕਬਹਿਣੀ ਵਾਲਾ?
ਹਾਂਜੀ, ਇੱਕ ਬਹਿਣੀ ਵਾਲਾ।
ਅੱਛਾ, ਮਗਰਲਾ ਥਣ ਅੱਧਾ, ਠੀਕ ਆ।
ਹਾਂਜੀ
ਪਰਲੇ ਪਾਸੇ ਵਾਲਾ ਸਹੀ ਹੈ ਪੂਰਾ ਥਣ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਦੁੱਧ ਦੱਸਿਆ ਅੱਜ ਇਹਦੇ ਥੱਲੇ ਆਪਣਾ ਮੌਜੂਦ ਆ?
ਇਹਦੇ ਨੌ ਕਿਲੋ ਆ ਜੀ, ਭਾਵੇਂ ਦੁੱਧ ਮੰਨ ਲਓ ਭਾਵੇਂ ਬੌਲਾ ਮੰਨ ਲਓ, ਦੁੱਧ ਵਧੂਗੀ।
ਅੱਛਾ ਜੀ, ਠੀਕ ਹੈ ਜੀ,
ਇਹ ਜੀ ਹਰਿਆਣੇ ਵਾਲੇ ਆਏ ਸੀ, ਮੈਂ ਲਿਆਏ ਸੀ ਗੱਭਣ, ਉਹ ਬੰਦੇ ਦੇ ਥਣ ਘੱਟ ਨਿਕਲ ਆਇਆ ਜੀ, ਬਹੁਤ ਮਹਿੰਗੀ ਲਿਆਏ ਸੀ ਉਹਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ। ਤੇ ਬੱਚਾ ਦੇ ਮਗਰ ਕੀ ਹੈ?
ਕੱਟਾ ਜੀ, ਕੱਟਾ ਵੀ ਐ ਕਿਤੇ ਪੂਛ ਦੇ ਵਾਲ ਨਹੀਂ ਬੱਗਾ ਹੈਗਾ, ਉਵੇਂ ਹਰਿਆਣੇ ਦਾ।
ਜੈਡ ਬਲੈਕ ਹੀ ਆ, ਜੈਡ ਬਲੈਕ।
ਹਾਂਜੀ ਹਾਂਜੀ ਹਾਂਜੀ,
ਲਓ ਦੋਸਤੋ, ਇੱਕ ਵਾਰੀ ਝੋਟੀ ਤੁਹਾਨੂੰ ਦਿਖਾ ਦਿੰਨੇ ਆ, ਫੇਸ ਕੁਆਲਿਟੀ ਤੋਂ ਵੇਖ ਲਓ, ਠੀਕ ਆ ਜੀ। ਅੱਠਾਂ ਸੱਤਾਂ ਕੁ ਦਿਨਾਂ ਦਾ ਸਮਾਂ ਹੋਇਆ ਸੂਈ ਨੂੰ, ਨੌ ਕਿਲੋ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਮਗਰ ਕੱਟਾ, ਬੱਚਾ ਵੀ ਤੁਹਾਨੂੰ ਦਿਖਾ ਦਾਂਗੇ, ਬੱਚਾ ਮਗਰ ਮੇਲ ਕਾਫ ਆ, ਬਿਲਕੁਲ ਜੈਡ ਬਲੈਕ।
ਬਹੁਤ
ਤੇ ਚੋਣ ਚਾਣ ਦੇ ਵਿੱਚ ਜੇਕਰ ਆਪਾਂ ਦੋਸਤੋ ਤੁਹਾਨੂੰ ਦੱਸ ਦਿੰਦੇ ਆ ਵੀ ਮਗਰਲਾ ਥਣ ਜਿਹੜਾ ਉਹ ਅੱਧਾ ਹੈ, ਠੀਕ ਆ। ਜਦੋਂ ਆਪਾਂ ਕੰਪੇਅਰ ਕਰਦੇ ਹਾਂ ਉਲਟ ਬਹਿਣੀ ਵਾਲੀ ਸਾਈਡ ਹੈ ਮਗਰਲੇ ਥਣ ਦੇ ਨਾਲ, ਤੇ ਅੱਧਾ ਉਹਦੀ ਤੁਲਨਾ ਦੇ ਨਾਲੋਂ, ਠੀਕ ਆ। ਬਾਕੀ ਆ ਲੇਵਾ ਤੁਸੀਂ ਵੇਖ ਕੇ ਚੈੱਕ ਕਰ ਲਓ, ਦੁੱਧ ਨੌ ਕਿਲੋ ਆ, ਠੀਕ ਆ, ਠੀਕ ਹੈ ਜੀ। ਅੱਛਾ ਅੱਛਾ ਵੀਰ, ਕੱਦ ਵੱਡਾ।
ਬਹੁਤ ਵਜਨ ਵਾਲੀ ਜੀ, ਵੇਖੋ ਕੱਦ ਕਿੱਡਾ ਇਹਦਾ।
ਬਾਕੀ ਸੋ ਦੋਸਤੋ ਇੱਕ ਵਾਰੀ ਤੁਸੀਂ ਜ਼ਰੂਰ ਨੋਟ ਕਰ ਲਓ, ਵਿਖਾ ਵੀ ਦਿੰਨੇ ਆ ਵੀ ਹਾਈਟ ਕੱਦ ਦੀ ਕੋਈ ਮੇਰਾ ਵੀਰ ਇੱਕ ਤੱਕ ਕੇ ਤੁਸੀਂ ਆਇਓ ਵੀ ਪੂਰੀ ਵੱਡੀ ਝੋਟੀ ਆਪਾਂ ਲੈਣ ਚੱਲੇ ਆ, ਕੋਈ ਛੋਟੀ ਨਹੀਂ ਗੀ ਜਾਂ ਮੀਡੀਅਮ ਨਹੀਂ ਗੀ ਜਾਂ ਸਮੱਧਰ ਨਹੀਂ, ਫੁੱਲ ਵੱਡੀ ਆ, ਠੀਕ ਹੈ। ਫੁੱਲ ਵੱਡੀ ਤੋਂ ਭਾਵੇਂ ਵੱਡੀਆਂ ਝੋਟੀਆਂ ਪੂਰੀਆਂ ਦੇ ਵਿੱਚ ਗਿਣਤੀ ਆਪਾਂ ਇਹਦੀ ਕਰ ਸਕਦੇ ਆ। ਤੇ ਬਾਕੀ ਟਾਈਮ ਤੁਹਾਨੂੰ ਦੱਸ ਹੀ ਦਿੱਤਾ ਵੀ ਅੱਠਾਂ ਸੱਤਾਂ ਅੱਠਾਂ ਨੌਆਂ ਕੁ ਦਿਨਾਂ ਦੀ ਜਿਹੜਾ ਪਸ਼ੂ ਸੂਇਆ। ਬਾਕੀ ਆਹ ਫੇਸ ਕੁਆਲਿਟੀ ਆ, ਸਿੰਗਾਂ ਦੀ ਬਣਤਰ, ਮੂੰਹ ਮੱਥੇ ਦੀ ਆ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਆਹ ਲਓ ਜੀ, ਲੈ ਵੀਰ ਖੋਲ ਕੇ ਵੀ ਤੋਰ ਦਈਏ ਇੱਕ ਵਾਰੀ, ਠੀਕ ਹੈ। ਸੋ ਮਗਰ ਇਹਦੇ ਵੀ ਕੱਟਾ ਦੋਸਤੋ, ਦੋਵਾਂ ਜਿਹੜੀਆਂ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਦੋਵਾਂ ਦੇ ਮਗਰ ਕੱਟੇ ਆ, ਮੇਲ ਕਾਫ ਆ। ਇਹਦਾ ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਲਾਸਟ ਦੇ ਵਿੱਚ, ਦੋਵਾਂ ਮੱਝਾਂ ਝੋਟੀਆਂ ਦੇ ਜਿਹੜੇ ਬੱਚੇ ਆ ਉਹ ਦਿਖਾ ਦਾਂਗੇ, ਠੀਕ ਆ। ਇੱਕ ਵਾਰੀ ਤੁਸੀਂ ਆ ਤੋਰਾ ਵੇਖ ਕੇ ਚੈੱਕ ਕਰ ਲਓ। ਆਹ ਲਓ ਜੀ, ਤੋ ਬਖਾਲਾ ਬਖੂਲਾ ਜਿਹੜਾ ਦੋਸਤੋ ਕਰਮ ਵਾਲੀ ਦਾ ਕਾਫੀ ਸੋਹਣਾ, ਮੁੱਢ ਤੋਂ ਬਿਲਕੁਲ ਚੌਰਸ ਲੇਵਾ, ਜਿੰਨਾ ਅੱਗੇ ਓਨਾ ਹੀ ਪਿੱਛੇ ਲੇਵੇ ਦੀ ਬਣਤਰ ਆ, ਠੀਕ ਆ। ਵੀਰ ਸੂਬੇ ਇੱਕ ਮਾੜੀ ਜੀ ਦਰਮਿਆਨੀ ਉਲਟ ਬਹਿਣੀ ਵਾਲੀ ਸਾਈਡ ਆਪਣੀ ਹੈਗੀ ਹੈ, ਨੱਕਾ ਭੰਨਦੀ ਆ ਥੋੜੀ ਹੈਗੀ ਇਧਰਲੇ ਬੰਨੇ ਸਾਈਡ।
ਮਾੜਾ ਜਿਹਾ ਉੱਨੀ ਇੱਕੀ ਹੈ ਜੀ, ਜ਼ਿਆਦਾ ਫਰਕ ਨਹੀਂ, ਮਾੜਾ ਜਿਵੇਂ ਇੱਕ ਤਾਂ ਡੋਕਾ ਡਾਕਾ ਇੱਕ ਥਾਂ 'ਚ ਰਹਿ ਗਿਆ, ਬੱਚੇ ਨੇ ਮਗਰੋਂ ਪੀਤਾ ਦੁੱਧ।
ਹਾਂ, ਅੱਛਾ ਅੱਛਾ, ਮਤਲਬ ਜਿਹੜੇ ਉਲਟ ਬਹਿਣੀ ਵਾਲਾ ਜਿਹੜਾ ਥਣ ਇੱਕ ਬੰਨੇ ਸਾਈਡ ਮਾੜਾ ਰੱਖਦੀ ਆ, ਇਧਰਲੇ ਬੰਨੇ ਧਾਰਾਂ ਪੂਰੀਆਂ ਨੇ,
ਹਾਂਜੀ, ਧਾਰਾਂ ਉਰਲੇ ਬੰਨੇ ਘੱਟ ਆ ਜੀ ਥਣ 'ਚ।
ਉਰਲੇ ਬੰਨੇ ਘੱਟ ਆ।
ਹਾਂਜੀ,
ਹਾਂ ਹਾਂ, ਮੈਂ ਅੱਗੇ ਆਖਣ ਡਿਆ ਵੀ ਜਿਹੜਾ ਇੱਕ ਬੰਨੇ ਦਰਮਿਆਨੀ ਜੀ ਸਾਈਡ ਰੱਖਦੀ ਇਹਦੇ ਵਿੱਚ ਮਾੜੀਆਂ ਧਾਰਾਂ ਘੱਟ ਨੇ। ਬਾਕੀ ਆਹ ਲੇਵਾ ਹਵਾਨਾ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਲਓ। ਨੌ ਕਿਲੋ ਦੁੱਧ, ਕੋਈ ਅੱਠਾਂ ਕੁ ਦਿਨਾਂ ਦੀ ਸੂਈ ਹੈ। ਬਾਕੀ ਕੱਦ ਵੱਡਾ, ਕੋਈ ਵੀਰ ਕੱਦ ਦੇ ਸਿਲਸਿਲੇ ਪਿੱਛੇ ਨਹੀਂ ਕੋਈ ਛੱਡ ਕੇ ਜਾਂਦਾਗਾ ਵੀ ਕੱਦ ਛੋਟਾ ਜਾਂ ਮੀਡੀਅਮ ਆ। ਬੇਧੜਕ ਕੋਈ ਆਪਦੀ ਸਾਈ ਬਿਆਨਾ ਪਾ ਕੇ ਇੱਥੇ ਅੱਖੀ ਵੇਖ ਸਕਦੇ ਆ ਵੀਰ, ਕੋਈ ਆਣ ਕੇ ਚੋ ਕੇ ਆਪਦੀ ਤਸੱਲੀ ਕਰ ਸਕਦਾ। ਨੌ ਕਿਲੋ ਦੁੱਧ ਆ। ਤੇ ਇਹਦਾ ਮੁੱਲ ਵੀਰੇ ਕੀ ਕਰਦੇ ਫਿਰ ਆਪਾਂ, ਕੀ ਲੈਣ ਦੇਣਾ?
ਮੁੱਲ ਜੀ ਇਹਦਾ ਹਿਸਾਬ ਦਾ ਹੀ ਆ, ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਆ ਪਝੱਤਰ
ਹਾਂਜੀ, ਨਹੀਂ ਤੇ ਮੈਂ ਤੇ ਜੀ ਲੱਖੋਂ ਬਾਹਰ ਝੋਟੀ ਆਈ ਉੱਥੋਂ।
ਆ। ਬਿਲਕੁਲ ਜੀ ਬਿਲਕੁਲ, ਜਿੱਡੀ ਕੱਦ ਕਾਠ ਦੀ ਮਾਲਕਣ
ਹਾਂਜੀ, ਕੱਦ ਕਾਠ ਇਹ ਤੇ ਵੇਖੋ ਜੀ, ਸਿਆਣੇ ਤੁਸੀਂ, ਇਹ ਸੁਬਾ ਪੀ ਕੇ ਵੀ ਕਿਲੋ ਦੁੱਧ ਕਿੱਦਣ ਹੈਗਾ ਸੱਠ ਪੈਂਹਠ ਹਜ਼ਾਰ ਦੀ ਉਦਣ ਵੀ ਹੈਗੀ ਏ।
ਆ।
ਇਹਦੇ ਫ੍ਰੀ ਦੁੱਧ ਪੀਣਾ ਇਹਦਾ ਦਸ ਹਜ਼ਾਰ ਰੁਪਈਏ ਚ।
ਬਿਲਕੁਲ ਬਿਲਕੁਲ, ਨਾਲੇ ਕੱਟਾ ਵੀ ਕਾਫੀ ਸੋਹਣਾ ਮਗਰ ਤੁਸੀਂ ਦੱਸ ਰਹੇ ਜੀ, ਇੱਕ ਰੰਗ ਬਿਲਕੁਲ ਕਾਲਾ ਰੰਗ।
ਹਾਂਜੀ ਹਾਂਜੀ ਹਾਂਜੀ, ਸਾਲ ਭਰ ਦਸ ਹਜ਼ਾਰ ਚ ਦੁੱਧ ਪੀਣਾ ਇਹਦਾ।
ਤੇ ਕੋਈ ਨਹੀਂ, ਬਾਕੀ ਕੋਈ ਭੈਣ ਭਰਾ ਸੱਜਣ ਆਉਂਦਾ ਤੇ ਪਝੱਤਰ ਦੇ ਵਿੱਚੋਂ ਖੁੱਲਾ ਕਰ ਦਿਓ ਮਾਨਤਾਨ ਫਿਰ, ਜਿੰਨਾ ਵੀ ਕੋਈ ਗੁੰਜਾਇਸ਼ ਹੋਈ ਤੁਹਾਡੇ ਕੋਲ ਕਰ ਦਿਓ ਜੀ ਮਾਨਤਾਨ।
ਕਰ ਦਾਂਗੇ ਜੀ, ਖੁਸ਼ ਕਰਕੇ ਘੱਲਾਂਗੇ। ਹਾਂਜੀ ਹਾਂਜੀ,
ਲਓ ਵੀ ਦੋਸਤੋ, ਬਾਕੀ ਪਸ਼ੂ ਪਾਲਣ ਤੋਂ ਬਾਅਦ ਪਤਾ ਲੱਗਦਾ ਵੀ ਐਡਾ ਪਸ਼ੂ ਕਰਨ ਤੋਂ ਬਾਅਦ ਪਤਾ ਲੱਗਦਾ ਵੀ ਪਝੱਤਰ ਹਜ਼ਾਰ ਨਹੀਂ, ਘੱਟੋ ਘੱਟ ਵੀ ਲੱਖ ਦੇ ਵਿੱਚ ਪਿਆ। ਬਾਕੀ ਇਹ ਝੋਟੀ ਤੁਹਾਨੂੰ ਦਿਖਾ ਦਿੱਤੀ ਆਪਾਂ, ਤੇ ਜੋ ਵੀ ਇਹਦੇ ਵਿੱਚ ਕੋਈ ਬਰੀਕੀ ਸੀ ਕਿਸੇ ਗੱਲ ਨੂੰ ਲੈ ਕੇ ਉਹ ਤੁਹਾਨੂੰ ਬਿਲਕੁਲ ਆਪਾਂ ਦੱਸ ਦਿੱਤੀ ਆ। ਫਿਰ ਵੀ ਤੁਸੀਂ ਕੋਈ ਆਪਣੀ ਹੱਥੀਂ ਚੋ ਕੇ ਅੱਖੀ ਵੇਖ ਕੇ ਤਸੱਲੀ ਕਰ ਸਕਦੇ ਜੇ। ਮੂੰਹ ਮੱਥੇ ਦੀ ਠੀਕ ਹੈ, ਨਕਸ਼ ਨੁਕਸ਼ ਕਾਫੀ ਸੋਹਣੇ ਆ ਕਰਮ ਵਾਲੀ ਤੇ, ਠੀਕ ਆ ਜੀ। ਤੇ ਬਿਲਕੁਲ ਸਿੰਗਾ ਸੁੰਗਾ ਦੀ ਬਣਤਰ ਵੀ ਚੰਗੀ ਆ, ਤੇ ਬਾਕੀ ਹੈ ਵੀ ਸ਼ਾਹੀ ਸ਼ੂਈ ਵੀ ਪੂਰੀ ਆ, ਪਲੀ ਗੁਲੀ ਵੀ ਪੂਰੀ ਆ, ਜਿੱਡੀ ਆ ਕਰਮ ਵਾਲੀ, ਕੱਦ ਕਾਠ ਪੂਰਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ। ਇਸ ਤੋਂ ਬਾਅਦ ਇੱਕ ਤੋਕੜ ਗੱਬਣ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਉਣੇ ਆ, ਬੂਰੀ ਤੋਕੜ ਗੱਬਣ। ਦੁੱਧ ਵੀ ਦੋਸਤੋ ਇਹਦੇ ਥੱਲੇ ਹੁਣ ਹੈਗਾ ਤੇ ਗੱਭ ਵੀ ਆ। ਸਮਾਂ ਪੁੱਛ ਲੈਨੇ ਵੀਰ ਤੋਂ ਕਿੰਨਾ ਕੁ ਸਮਾਂ ਹਜੇ ਹੋਇਆ ਇਹਨੂੰ ਗੱਬਣ ਨੂੰ। ਇਹਦਾ ਵੀਰ ਜੀ ਇੱਕ ਤਾਂ ਦੱਸ ਦਈਏ ਵੀ ਸੂਆ ਹੁਣ ਕਿੰਨਵੇਂ ਦੇ ਵਿੱਚ ਚੱਲ ਰਹੀ ਹੈ ਤੇ ਕਿੰਨਵੇਂ ਸੂਏ ਲਈ ਅੱਗੇ ਗੱਬਣ ਹੈ?
ਇਹ ਜੀ ਉਹ ਤਾਂ ਆਂਦੇ ਪਹਿਲੇ ਸੂਏ ਸੂਈ ਆ, ਪਰ ਮੈਂ ਸਮਝਦਾ ਦੂਜੇ ਸੂਏ ਝੋਟੀ।
ਆ ਦੂਜੇ, ਠੀਕ ਹੈ ਜੀ।
ਹਾਂਜੀ, ਤੇ ਤੀਜੇ ਲਈ ਬਣੀ ਆ ਜੀ।
ਅੱਗੇ ਤੀਜੇ ਲਈ ਬਣੀ ਹੋਊਗੀ ਆ, ਤੀਜੇ ਲਈ ਹੋ ਸਕਦੀ ਹੈ।
ਹਾਂਜੀ, ਉਹਨਾਂ ਪਹਿਲੇ ਨਹੀਂ ਆਖਿਆ ਮੈਨੂੰ ਘਰ ਵਾਲਿਆਂ।
ਆ ਠੀਕ ਆ।
ਹਾਂਜੀ,
ਅੱਛਾ, ਇਹ ਹੁਣ ਗੱਬਣ ਕਿੰਨੇ ਮਹੀਨਿਆਂ ਦੀ ਚੈੱਕ ਹੋ ਗਈ ਹੈ?
ਇਹ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਹੋ ਗਈ ਜੀ।
ਠੀਕ ਆ ਜੀ।
ਹਾਂਜੀ, ਇਹਦੇ ਪੰਜ ਕਿਲੋ ਦੁੱਧ ਹੈਗਾ ਜੀ ਹੁਣ।
ਤੇ ਹੁਣ ਦੁੱਧ ਵੀ ਹੈਗਾ ਕਿੰਨਾ ਇਹਦੇ ਥੱਲੇ? ਪੰਜ ਕਿਲੋ।
ਹਾਂਜੀ,
ਠੀਕ ਹੈ ਜੀ। ਲਓ ਜੀ, ਪੰਜ ਕਿਲੋ ਦੁੱਧ ਦੋਸਤੋ ਇਹਦੇ ਥੱਲੇ ਹੁਣ ਹਾਜ਼ਰ ਆ, ਤੇ ਕੋਈ ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ ਆ। ਠੀਕ ਆ ਜੀ। ਤੇ ਆ ਲਓ, ਬਾਕੀ ਚੋਣ ਚਾਣ ਕਿਵੇਂ ਥਾਪੀ ਤੇ ਇਸੇ ਤਰ੍ਹਾਂ ਹੀ?
ਥਾਪੀ ਦੇ ਇੰਝ ਜੀ ਬਹਿ ਜਾਣਾ ਇਹਦੇ ਥੱਲੇ ਜੀ, ਕਿਤੇ ਨੇ ਲੱਤ ਨਹੀਂ ਪੁੱਟਣੀ ਕਿੱਥੇ ਰੱਖਤੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਸੋ ਮਿਲਦੀ ਵੀ ਥਾਪੀ ਤੇ ਆ, ਤੇ ਧਾਰਾਂ ਵੀਰ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਵੈਸੇ ਚੋਣ ਚ ਬਰਾਬਰ ਆ ਕੇ?
ਐ ਬਰਾਬਰ ਥਣ ਜੀ, ਇੱਕ ਧਾਰ ਦਾ ਵੀ ਫਰਕ ਹੈ ਨਹੀਂ ਜੀ ਇਹਦੇ।
ਠੀਕ ਹੈ ਜੀ। ਭਾਈ ਇੱਥੇ ਆਣ ਕੇ ਕਿਤੇ ਇਹ ਤਾਂ ਨਹੀਂ ਹੁੰਦਾ ਵੀਰ ਸੂਬੇ ਵੀ ਕੋਈ ਧਾਰਾਂ ਦਾ ਕੋਈ ਵੱਧ ਘੱਟ, ਕੋਈ ਦਸ ਪੰਦਰਾਂ ਦਾ ਇੱਧਰ ਉੱਧਰ ਨਿਕਲਦਾ ਫਿਰੇ ਚੋਣ ਚਾਣ ਦੇ ਵਿੱਚ?
ਨਾ ਜੀ, ਕਿਹੜੀ ਗੱਲ ਕਹਿਤੀ ਉਹਦੇ ਚ, ਉਹਦੇ ਘੱਟ ਕਿਹੜੇ ਤੇ ਘੱਟ ਹੀ ਦੱਸਿਆ, ਕਿਹੜੇ ਪੂਰੇ ਤੇ ਪੂਰੇ ਜੀ।
ਸਹੀ ਹੈ, ਸਹੀ ਹੈ ਜੀ, ਸਹੀ ਹੈ, ਸਹੀ ਹੈ।
ਲਓ ਵੀ ਭਰਾਵੋ, ਤੋਕੜ ਗੱਬਣ ਬੂਰੀ ਇਹ ਜਿਹੜੀ ਬਿਲਕੁਲ ਦੂਜੇ ਸੂਬੇ ਦੇ ਵਿੱਚ ਚੱਲ ਰਹੀ ਆ, ਪੰਜ ਕਿਲੋ ਦੁੱਧ ਤੀਜੇ ਸੂਬੇ ਲਈ ਬਣੀ ਆ। ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ ਵੀਰ ਨੇ ਆਪਦੇ ਹੱਥੀਂ ਕਰਵਾਈ ਆ। ਡਾਕਟਰ ਸਾਹਿਬ ਦਾ ਨੰਬਰ ਵੀ ਤੁਹਾਨੂੰ ਮਿਲ ਜੂਗਾ, ਜੇਕਰ ਉਸੇ ਤੇ ਕਿਸੇ ਵੀਰ ਨੇ ਟਿਕੇ ਰਹਿਣਾ ਉਹ ਤੁਹਾਡੀ ਇੱਛਾ ਹੈ। ਬਾਕੀ ਜੇਕਰ ਕਿਸੇ ਵੀਰ ਨੇ ਸਾਈ ਬਿਆਨਾ ਕਰਕੇ ਆਪਦਾ ਸ਼ੱਕ ਕੱਢਣਾ ਤੇ ਆਪਣੀ ਤੁਸੀਂ ਇੱਕ ਵਾਰ ਤੋਂ ਫਿਰ ਜਿਹੜੀ ਚੈੱਕ ਕਰਵਾ ਸਕਦੇ ਜੇ ਸਾਈ ਬਿਆਨਾ ਕਰਕੇ, ਠੀਕ ਆ। ਵੈਸੇ ਗੱਭਣ ਚੈੱਕ ਪਾਸ ਜਿਹੜੀ ਆਪਣੇ ਹੱਥੀਂ ਕਰਵਾਈ ਹੈ ਵੀਰ ਉਹਨਾਂ ਨੇ, ਤੇ ਪਹਾੜੇ ਤੇ ਕਹਿ ਲਓ ਚਾਹੇ ਥਾਪੀ ਤੇ ਕਹਿ ਲਓ, ਥਾਪੀ ਤੇ ਜਿਹੜਾ ਬਿਲਕੁਲ ਇਸੇ ਤਰ੍ਹਾਂ ਬਹਿ ਕੇ ਪਸਮਾ ਕਰ ਲਾਂਗੇ ਆਪਾਂ। ਇਸੇ ਤਰ੍ਹਾਂ ਜਿਹੜਾ ਚੋਣ ਹੈਗਾ ਢਾਈ ਇੱਕ ਟਾਈਮ, ਢਾਈ ਇੱਕ ਟਾਈਮ, ਕੋਈ ਪੰਜ ਕੁ ਕਿਲੋ ਐਸਟੀਮੇਟ ਦੁੱਧ ਮੰਨ ਕੇ ਵੀਰ ਕੋਈ ਸੌਦਾ ਕਰ ਸਕਦਾ। ਲਿਆਓ ਵੀਰ ਖੋਲ ਕੇ ਵੀ ਤੋੜ ਕੇ ਦਿਖਾ ਦਈਏ। ਸੋ ਬਾਕੀ ਕੱਦ ਕਾਠ ਦੀ ਅੰਗ ਪੈਰ ਜਿਹੜੇ ਦੋਸਤੋ ਕਰਮ ਵਾਲੀ ਦੇ ਪੂਰੇ ਆ, ਫੇਸ ਫੂਸ ਕੁਆਲਿਟੀ ਚੰਗੀ ਤੇ ਸਿੰਗਾਂ ਸੁੰਗਾਂ ਦੀ ਵੀ ਪ੍ਰੋਪਰ, ਠੀਕ ਆ ਜੀ। ਪੂਛ ਪਾਛ ਪੂਰੀ ਲੰਬੀ ਆ। ਬਾਕੀ ਓਵਰਆਲ ਬੋਡੀ ਬਣਤਰ ਜਿਹੜੀ ਆਪਾਂ ਤੁਹਾਨੂੰ ਥੋੜੀ ਤੋੜ ਕੇ ਦਿਖਾ ਦਿੰਦੇ ਆ। ਆ ਲਓ ਜੀ, ਆਹ ਕਰੋ ਚੈੱਕ ਜੀ, ਠੀਕ ਆ। ਲਓ ਦੋਸਤੋ, ਇਹ ਲਾਸਟ ਵਿੱਚ ਆਪਾਂ ਤੁਹਾਨੂੰ ਜਿਹੜੀ ਤੋਕੜ ਗੱਬਣ ਬੂਰੀ ਇਹ ਮੱਝ ਦਿਖਾਤੀ ਆ। ਤੇ ਅੱਛਾ ਵੀਰ, ਇਹਦਾ ਕੀ ਲੈਣ ਦੇਣ ਕਰਦੇ ਆ, ਕੀ ਮੁੱਲ ਰਹੂਗਾ ਜੀ?
ਇਹਦਾ ਮੁੱਲ ਜੀ ਪਚਵੰਜਾ ਹਜ਼ਾਰ ਰੁਪਈਆ ਜੀ।
ਪਚਵੰਜਾ, ਠੀਕ ਹੈ ਜੀ।
ਹਾਂਜੀ
ਵਿੱਚੋਂ ਥੋੜੇ ਬਹੁਤੇ ਉੱਨੀ ਇੱਕੀ ਹੋਣ ਜੋ ਮਾਨਤਾਨ ਜਿਹੜੇ ਹੋ ਜਾਣਗੇ,
ਹਾਂਜੀ, ਜ਼ਰੂਰ ਜੀ, ਖੁਸ਼ ਕਰਾਂਗੇ, ਛੋਟ ਕਰਾਂਗੇ ਜੀ।
ਠੀਕ ਹੈ ਜੀ। ਲਓ ਵੀ ਪਚਵੰਜਾ ਹਜ਼ਾਰ ਦੋਸਤੋ ਇਹਦੀ ਕੀਮਤ ਵੀਰ ਨੇ ਡਿਮਾਂਡ ਕੀਤੀ ਹੈ ਵੀ ਲੈਣ ਦੇਣ ਜਿਹੜਾ ਪਚਵੰਜਾ ਹਜ਼ਾਰ ਆ, ਇਹਦੇ ਵਿੱਚੋਂ ਥੋੜਾ ਬਹੁਤਾ ਕੋਈ ਮਾਨਤਾਨ ਹੋ ਜਾਊਗਾ। ਸੋ ਬਾਕੀ ਚੋਣ ਚਾਣ ਜਿਹੜਾ ਦੋਸਤੋ ਧਾਰਾਂ ਕਿਸੇ ਤਰ੍ਹਾਂ ਦੀਆਂ ਕੋਈ ਵਾਧ ਘੱਟ ਨਹੀਂ ਹੈਗੀਆਂ ਵੀਰ ਦੇ ਦੱਸਣ ਦੇ ਮੁਤਾਬਕ, ਪਰ ਫਿਰ ਵੀ ਕੋਈ ਭਰਾ ਇੱਥੇ ਆਣ ਕੇ ਆਪਦਾ ਸਾਈ ਬਿਆਨਾ ਕਰੋ, ਆ ਕੇ ਚੋ ਕੇ ਤਸੱਲੀ ਕਰ ਲਓ, ਠੀਕ ਆ ਜੀ। ਤੇ ਪੰਜ ਕਿਲੋ ਦੁੱਧ ਦਾ, ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ। ਤੇ ਬਾਕੀ ਮੂੰਹ ਮੱਥੇ ਦੀ ਕਾਫੀ ਸੋਹਣੀ ਆ, ਸਾਰੇ ਪਾਸੇ ਪੂਰੀ ਹੈ।
ਬਹੁਤ ਸੁਨੱਖੀ ਝੋਟੀ ਆ ਜੀ, ਸੋਹਣੀ ਝੋਟੀ, ਬਹੁਤ ਚੰਗੀ।
ਆ ਲਓ ਜੀ, ਆਹ ਫੇਸ ਕੁਆਲਿਟੀ ਤੋਂ ਦੇਖੋ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਆਪਾਂ ਜਿਹੜੇ ਬੱਚੇ ਦਿਖਾ ਦਈਏ ਜੀ ਵੀਰ। ਪਹਿਲਾਂ ਜਿਹੜੀ ਮੱਝ ਆਪਾਂ ਇੱਕ ਦਿਖਾਈ ਸੀਗੀ ਨੀਲੀ ਦਾ ਪੱਖ ਸੀਗਾ, ਉਹਦਾ ਜਿਹੜਾ ਕਟਾ ਪਰਲਾ ਬੱਚਾ ਹੈ।
ਉਹਦਾ ਪਰਲਾ ਬੱਚਾ ਜੀ ਉਹ ਲੀਲੀ ਦਾ।
ਲਓ ਜੀ, ਆਹ ਬੱਚਾ ਜਿਹੜੀ ਦੋਸਤੋ ਪਰਲੇ ਪਾਸੇ ਮੈਂ ਬੱਚੀ ਸੀਗੀ, ਠੀਕ ਹੈ, ਪਹਿਲੇ ਨੰਬਰ ਤੇ ਦਿਖਾਈ ਆਪਾਂ ਤੁਹਾਨੂੰ ਨੀਲੀ ਦਾ ਪੱਖ, ਵੱਡੀ ਮੈਂ ਆ, ਤੀਜੇ ਸੂਬੇ ਚਾਹੇ ਚੌਥੇ, ਬਾਰਾਂ ਕਿਲੋ ਦੁੱਧ ਸੀਗਾ, ਉਹਦੇ ਮਗਰ ਆ ਕਟਾ। ਤੇ ਜਿਹੜੀ ਆਪਾਂ ਸੈਕਿੰਡ ਨੰਬਰ ਤੇ ਤੁਹਾਨੂੰ ਝੋਟੀ ਦਿਖਾਈ ਆ, ਦੂਜਾ ਸੂਆ ਸੂਈ ਆ, ਆਹ ਦੇਖੋ ਕਟਾ, ਠੀਕ ਆ ਜੀ। ਤੇ ਕਟਾ ਵੀ ਚੰਗੇ ਸੀਮਨ ਦਾ ਲੱਗਦਾ, ਟੇਪ ਚੰਗੇ
ਦੇਖੋ ਜੀ, ਤੇ ਵੇਖੋ ਕਿਤੇ ਬੱਗਾ ਵਾਲ ਪੂਛਤੇ ਵੀ ਨਹੀਂ, ਪੂਰਾ ਉਹਦਾ ਝੋਟੀ ਦਾ ਕੱਟਾ।
ਨਹੀਂ ਹੈਗਾ ਬਿਲਕੁਲ।
ਵੇਖੋ ਕੱਦ ਕਿਵੇਂ ਇਹਦਾ।
ਹਾਂ, ਖੜਨੀ ਖੁੜਨੀ ਤੋਂ ਪਤਾ ਲੱਗਦਾ ਮਾਲੀ ਚੰਗੇ ਦਾ ਬੱਚਾ,
ਹਾਂਜੀ, ਕਿਵੇਂ ਝੋਟੀ ਦਾ ਕੱਦ ਉਵੇਂ ਕੱਟੇ ਦਾ ਕੱਦ ਵੇਖੋ।
ਕੱਦ ਕੱਦ ਬਿਲਕੁਲ ਬਿਲਕੁਲ। ਅੱਛਾ ਵੀਰ, ਸੂਬੇ ਇੱਕ ਆਪਣੇ ਸੰਪਰਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰ ਦਈਏ ਸਾਂਝੇ।
ਹਾਂਜੀ, ਪਚਾਨਵੇਂ ਜ਼ੀਰੋ ਪੰਦਰਾਂ ਜੀ, ਅਠਾਰਾਂ ਪੰਜ ਸੱਤਰ ਜੀ।
ਹਾਂਜੀ, ਠੀਕ ਹੈ ਜੀ।
ਲਓ ਦੋਸਤੋ, ਇਹ ਨੰਬਰ ਵੀਰ ਸੂਬੇ ਦੇ ਆ। ਵਪਾਰ ਦਾ ਕੰਮ ਆ, ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ ਤੇ ਇਸੇ ਤਰ੍ਹਾਂ ਪਸ਼ੂ ਜਿਹੜੇ ਆ ਇਸ ਕਿੱਲੇ ਦੇ ਉੱਪਰ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੀ। ਸਮੇਂ-ਸਮੇਂ ਦੇ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਆ ਉਹ ਤੁਸੀਂ ਸਮੇਂ-ਸਮੇਂ ਦੇ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।